ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਖਾਲਸਾਈ ਜਾਹੋ ਜਲਾਲ ਦੇ ਪ੍ਰਤੀਕ holamohala ਖਾਲਸਾ ਪੰਥ ਦੀ ਜਨਮ ਭੂਮੀ ਸ੍ਰੀ anandpursahib ਤੇ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। holamohala ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਕੇਸਗੜ੍ਹ ਸਾਹਿਬ ਤੇ ਤਖਤ ਨੂੰ ਸੁੰਦਰ ਢੰਗ ਦੇ ਨਾਲ ਸਜਾਇਆ ਗਿਆ ਹੈ, ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੁਰੂ ਘਰ 'ਚ ਨਤਮਸਤਕ ਹੋਣ ਪਹੁੰਚੀਆਂ ਨੇ। ਤੁਹਾਨੂੰ ਦੱਸ ਦਈਏ ਕਿ ਦੋ ਪੜਾਵਾਂ ਦੇ ਵਿੱਚ ਮਨਾਏ ਜਾਣ ਵਾਲੇ holamohala ਦੀ ਸ਼ੁਰੂਆਤ 13ਵੀਂ ਰਾਤ ਨੂੰ anandpursahib ਦੇ ਕਿਲ੍ਹੇ ਤੋਂ ਹੁੰਦੀ ਹੈ ਤੇ ਉਸ ਤੋਂ ਬਾਅਦ ਪਹਿਲਾ ਪੜਾਅ ਕੀਰਤਪੁਰ ਸਾਹਿਬ ਦੇ ਵੱਖ-ਵੱਖ ਗੁਰੂ ਘਰਾਂ 'ਚ ਸ਼ੁਰੂ ਹੁੰਦਾ ਹੈ। ਇਸ ਮੌਕੇ holamohala ਦੇ ਆਰੰਭ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਆਰੰਭ ਹੁੰਦੇ ਨੇ। ਇਸ ਤੋਂ ਬਾਅਦ holamohala ਦਾ ਦੂਸਰਾ ਪੜਾਅ ਸ੍ਰੀ anandpursahib ਵਿਖੇ ਆਰੰਭ ਹੁੰਦਾ ਹੈ, ਜਿੱਥੇ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਹੁੰਦੇ ਨੇ। ਇਸ ਮੌਕੇ ਨਿਹੰਗ ਸਿੰਘਾਂ ਦੇ ਜੌਹਰ ਖਿੱਚ ਦਾ ਕੇਂਦਰ ਰਹਿੰਦੇ ਨੇ।
ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਹਰੇਕ ਗੁਰੂ ਨਾਨਕ ਨਾਮ ਲੇਵਾ ਸਿੱਖ ਦੇ ਮਨ ਦੇ ਵਿੱਚ ਇੱਕ ਚਾਹਤ ਹੈ ਕਿ anandpursahib ਜਾ ਕੇ holamohala ਮਨਾਉਣਾ। ਜੇ ਅਸੀਂ ਆਪਣੇ ਗੁਰਮੁਖੀ ਸਰੋਤਾਂ ਦੇ ਉੱਪਰ ਝਾਤ ਮਾਰਦੇ ਹਾਂ, ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਇਹ ਬਚਨ ਅਮੋਲਾ। ਇੱਥੇ 3 ਦਿਨ ਜਿਹੜਾ takhtsrikeshgarhsahib ਤੇ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਜਿਹੜੀ ਨਿਤਾ ਪ੍ਰਤੀ ਦੀ ਸਵੇਰੇ ਤੇ ਸ਼ਾਮ ਦੀ ਮਰਿਆਦਾ ਤੋਂ ਬਿਨਾਂ ਇੱਥੇ ਕਥਾ, ਕੀਰਤਨ, ਗੁਰਮਤਿ ਵਿਚਾਰਾਂ, ਢਾਡੀ ਕਵੀਸ਼ਰ ਤੇ ਕਵੀ ਜਨਾਂ ਨੇ ਜਿਹੜੇ ਆ ਵੱਖ-ਵੱਖ ਸਮਾਗਮ ਜਿਹੜੇ ਆ ਉਹ ਚੱਲ ਰਹੇ ਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਬੇਅੰਤ ਸੰਗਤਾਂ ਆਪਣੇ ਆਪਣੇ ਇਲਾਕੇ ਤੋਂ ਆਣ ਕੇ ਇੱਥੇ ਗੁਰੂ ਕੇ ਲੰਗਰ ਲਗਾ ਰਹੀਆਂ। ਕੋਈ ਮੇਰੇ ਵਰਗਾ ਛਕਣ ਦੀ ਸੇਵਾ ਕਰ ਰਿਹਾ, ਕੋਈ ਆਪ ਜੀ ਜੈਸਾ ਪੁਰਖ ਛਕਾਉਣ ਦੀ ਸੇਵਾ ਕਰ ਰਿਹਾ। ਪਰ ਹਰੇਕ ਦੇ ਮਨ ਦੇ ਵਿੱਚ ਇੱਕ ਚਾਅ ਹੈ ਜਿਹੜਾ ਖਾਲਸਾਈ ਤਰਾਨੇ ਦੇ ਰੂਪ ਦੇ ਵਿੱਚ, ਜਿਵੇਂ ਕਿ ਸੰਗਤਾਂ ਦੇ ਵਿੱਚ ਵਿਚਰਦਿਆਂ ਜੈਕਾਰੇ ਗਜਾਉਣੇ। ਜਿਹੜਾ ਅਕਾਲੀ ਬਾਣੇ ਦੇ ਵਿਚਰਨ ਵਾਲਾ ਸਿੱਖ ਆ ਨਾ, ਉਹਦੇ ਜੀਵਨ ਦੇ ਵਿੱਚ ਸਤਿ ਸ਼੍ਰੀ ਅਕਾਲ ਦਾ ਜੈਕਾਰਾ ਜਿਹੜਾ ਨਾ ਉਹ anandpursahib ਦੀ ਧਰਤੀ ਤੇ ਪਹੁੰਚ ਕੇ ਉਹਦੇ ਮੁਖ ਤੋਂ ਸੁਭਾਵਿਕ ਹੀ ਨਿਕਲ ਜਾਂਦਾ। ਤੁਸੀਂ ਵੇਖਿਆ ਹੋਏਗਾ ਕਿ ਨੌਜਵਾਨ ਭਲੇ ਉਹ ਕਲੀਨ ਸ਼ੇਪ ਆ, ਭਾਵੇਂ ਉਹਨੇ ਕੰਨਾਂ ਦੇ ਵਿੱਚ ਨੱਤੀਆਂ ਪਾਈਆਂ ਜਾਂ ਹੱਥ ਦੇ ਵਿੱਚ ਕੁਝ ਵੀ ਫੜਿਆ, ਕਿਸੇ ਨਾ ਕਿਸੇ ਰੂਪ 'ਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਉੱਪਰ anandpursahib ਦੀ ਧਰਤੀ ਦੇ ਚਾਅ ਦੇ ਨਾਲ ਜੁੜਿਆ ਤਾਂ ਉਹ ਇੱਥੇ ਆਣ ਕੇ ਜੰਗੀ ਤਰਾਨੇ ਹੀ ਗਜਾਉਂਦਾ।
ਨੌਜਵਾਨ ਪੀੜ੍ਹੀ ਲਗਾਤਾਰ, ਕੀ ਕਹੋਗੇ ਉਹਨਾਂ ਨੂੰ?
ਵੇਖੋ, ਗੁਰੂ ਨਾਨਕ ਦਾ ਜਿਹੜਾ ਸਿੱਖ ਆ ਉਹ ਕੇਵਲ ਜੁੜਨ ਦੀ ਗੱਲ ਕਰਦਾ। ਟੁੱਟਿਆ ਹੋਇਆ ਤੋੜ ਦੇਵੇਗਾ ਤੇ ਜੁੜਿਆ ਹੋਇਆ ਜੋੜ ਦੇਵੇਗਾ। ਕਿਸੇ ਨਾ ਕਿਸੇ ਰੂਪ 'ਚ ਉਹਨਾਂ ਦੇ ਮਨ 'ਚ ਹੈ ਤੇ ਕਿਤੇ ਨਾ ਕਿਤੇ ਸ਼ਰਧਾ। ਪਰ ਜਦੋਂ ਅਸੀਂ ਦੇਖਦੇ ਹਾਂ ਕੋਈ ਸਟੰਟਬਾਜ਼ੀ 'ਚ, ਅਸੀਂ ਦੇਖਾ ਦੇਖੀ ਵਾਲੇ ਕਰਮਾਂ 'ਚ ਪੈ ਗਏ। ਜਦੋਂ ਅਸੀਂ ਦੇਖਾ ਦੇਖੀ ਕਰਾਂਗੇ, ਉਹਦੇ ਵਿੱਚ ਗਲਤੀ ਦੇ ਨਾਲ ਜਿੱਥੇ ਆਪਾਂ ਚੰਗਾ ਕੰਮ ਕਰਦੇ ਹਾਂ, ਉਹਦੇ ਨਾਲ ਮਾੜਾ ਵੀ ਹੁੰਦਾ। ਸਪੋਜ਼ ਕਰੋ ਸਾਡੇ ਬੈਠਿਆਂ ਇੱਕ ਕੀੜੀ ਲੜਦੀ ਆ, ਤੇ ਅਸੀਂ ਇੱਕ ਦਾ ਸੁਭਾਵਿਕ ਹੱਥ ਮਾਰਦੇ ਹਾਂ ਤੇ ਚਾਰ ਪੰਜ, ਕਈ ਵਾਰੀ ਇੱਕ ਬੰਦਾ ਕੋਈ ਛੋਟੀ ਜਿਹੀ ਗਲਤੀ ਕਰਦਾ, ਉਹਦਾ ਜਿਹੜਾ ਖਮਿਆਜਾ ਉਹ ਆਸ-ਪਾਸ ਵਾਲਿਆਂ ਨੂੰ ਭੁਗਤਣਾ ਪੈਂਦਾ। ਪਰ ਸਾਡਾ ਗੁਰੂ ਘਰ ਦੇ ਵਿੱਚ ਆਇਆ ਤਾਂ ਨਤਮਸਤਕ ਆ ਕਿ ਜੇ ਇੱਥੋਂ ਅਸੀਂ ਸਿੱਖਣ ਲਈ ਆਈਏ, ਜਿਵੇਂ ਸਕੂਲਾਂ ਦੇ ਉੱਪਰ ਮਾਟੋ ਲੱਗਿਆ ਹੁੰਦਾ ਨਾ ਵੀ ਸਿੱਖਣ ਲਈ ਆਓ ਤੇ ਸੇਵਾ ਲਈ ਜਾਓ।
ਇਹ ਇੱਕ ਆਨੰਦ ਹੀ ਹੈ।
Hola Mohalla.
ਇਹ ਜਿਹਾ ਆਨੰਦ ਦੁਨੀਆ ਤੋਂ ਹੋਰ ਨਹੀਂ ਮਿਲਣਾ। ਇਹ ਆਨੰਦਾਂ ਦੀ ਪੁਰੀ ਹੈ। ਇਹ ਖਾਲਸਾ ਦਾ ਜਨਮ ਸਥਾਨ ਹੈ। ਜਨਮ ਸਥਾਨ ਕਰਕੇ ਆਨੰਦਾਂ ਦੀ ਪੁਰੀ, ਇੱਥੇ ਆਨੰਦ ਹੀ ਆਨੰਦ ਰਹਿਣੇ ਨੇ। ਐਡਾ ਵੱਡਾ ਮਹੱਲਾ ਨਾ ਹੋਵੇਗਾ ਤਾਂ ਨਾ ਹੋਣਾ ਹੀ ਨਹੀਂ।
ਜਿਸ ਤਰੀਕੇ ਨਵੀਂ ਨੌਜਵਾਨ ਨੇ ਆਪਣੇ ਬੱਚਿਆਂ ਨੂੰ ਸਿਖਾਉਣਾ ਚਾਹੀਦਾ, ਦੱਸਣਾ ਚਾਹੀਦਾ ਇਤਿਹਾਸ।
ਉਹਦੇ ਵਿੱਚ ਜਿਹੜਾ ਸਰਾਪ ਗੁਰੂ ਦਿੱਤਾ, ਉਹ ਛੇਵੇਂ ਪਾਤਸ਼ਾਹ ਦਾ ਪੂਰਾ ਹੈ। ਉਹਨਾਂ ਕਿਹਾ ਵੀ ਜਿਹੜੇ ਸਿੱਖੀ ਨਹੀਂ ਦਾਗ ਲੱਗਣ ਨੂੰ ਲੱਗਣਗੇ। ਇਹਨਾਂ ਤਾਂ ਦਾੜ੍ਹੀਆਂ ਮੁਨਾਈਆਂ, ਸਿਰ ਮੁਨਾ ਇਹ ਧਰਮ ਛੱਡਿਆ ਉਹਨਾਂ ਨੇ।
ਕੀ ਕਹੋਗੇ ਇਹੋ ਜਿਹੇ ਨੌਜਵਾਨਾਂ ਨੂੰ, ਕੀ ਅਪੀਲ ਕਰੋ?
ਅਸੀਂ ਤਾਂ ਹੱਥ ਇਹ ਜੋੜਨੇ ਵੀ ਆਦਾ ਅੰਮ੍ਰਿਤ ਛਕੋ, ਤਿਆਰ ਹੋ, ਉਹਦੇ ਧਰਮ ਨੂੰ ਲਾਜ ਨਾ ਲਾਓ। ਇਹ ਧਰਮ ਨੂੰ ਲਾਜ ਲਾਉਣਾ ਜਿਹੜਾ ਧਰਮ ਤੋਂ ਦੂਜੇ ਧਰਮ 'ਚ ਜਾਣਾ। ਹੋਰ ਲੱਖ ਲੱਖ ਵਧਾਈ ਹੈ, ਸ਼ੁਕਰ ਹੈ। ਬੜੇ ਆਨੰਦ ਖੇੜੇ ਨੇ ਮਹਾਰਾਜ ਨੇ। ਲੰਗਰ ਚੱਲਦੇ ਨੇ ਪਏ, ਗੱਫੇ ਛਕਦੇ ਨੇ ਪਏ, ਸੰਗਤਾਂ ਨਿਹਾਲ ਨੇ, ਦਲ ਪੰਥ ਆਏ ਨੇ, ਗਹਿਮਾ ਗਹਿਮ।
ਬਾਬਾ ਜੀ, ਕਿੱਦਾਂ ਦੇ ਇੰਤਜ਼ਾਮ ਲੱਗੇ ਆ ਤੁਹਾਨੂੰ? ਠੀਕ ਹੈ ਇੰਤਜ਼ਾਮ?
ਇਹ ਤਾਂ ਬੜੇ ਸੋਹਣੇ ਨੇ, ਬਹੁਤ ਸੋਹਣਾ ਇੰਤਜ਼ਾਮ ਹੈ। ਫੋਰਸ ਦਾ ਵੀ, ਸੰਗਤ ਦਾ ਵੀ ਰਮਾਨ ਹੈ। ਇੱਕ ਪਿਛਲੇ ਕੇ ਠੰਡ ਜ਼ਿਆਦੀ ਸੀ, ਮੇਲਾ ਘੱਟ ਭਰੀਚਾ ਸੀ, ਇੱਕ ਠੰਡ ਕੋਨੀ। ਗੁਰੂ ਦੀ ਮਿਹਰ ਪਿਤਾ ਜੀ ਦੀ।
ਸਾਰੇ ਇੰਤਜ਼ਾਮ ਵਧੀਆ ਨੇ।
ਉਹ ਬੱਲੇ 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 ਬੱਲੇ।